ਇਸੇ ਤਰ੍ਹਾਂ ਹੀ ਨੁਕਸਾਨ ਲੋਕਾਂ ਦਾ ਹੋ ਰਿਹਾ। ਕੋਈ ਲੋਕਾਂ ਦੀ ਇਨਕਮ ਨਹੀਂ ਵੱਧ ਰਹੀ, ਮਹਿੰਗਾਈ ਵੱਧ ਰਹੀ ਹੈ, ਲੋਕਾਂ ਦੀ ਇਨਕਮ ਘਟ ਰਹੀ ਹੈ। ਅੱਜ ਸੂਬਾ ਸਰਕਾਰ ਦੇ ਸਿਰ ਤਿੰਨ ਲੱਖ ਕਰੋੜ ਦਾ ਕਰਜ਼ਾ ਹੈ। ਇਹਨਾਂ ਨੇ ਹੁਣ ਵੈਟ ਜਾਂ ਜੀ ਐਸ ਟੀ ਟੈਕਸ ਰਾਹੀਂ ਹੀ ਆਪਣਾ ਜੋ ਘਾਟਾ ਹੈਗਾ ਜਾਂ ਜਾਂ ਫਰੀ ਸਕੀਮਾਂ ਦੇ ਰਹੀ ਹੈ, ਉਸ ਨੂੰ ਪੂਰਾ ਕਰਨ ਦਾ ਹੀ ਇੱਕੋ ਇੱਕ ਮਕਸਦ ਇਹਨਾਂ ਦਾ ਹੈ। ਇਹਨਾਂ ਨੂੰ ਇੰਝ ਲੱਗਦਾ ਹੈਗਾ ਪੰਜ ਸਾਲ ਅਸੀਂ ਰਾਜ ਕੀਤਾ, ਉਸ ਤੋਂ ਬਾਅਦ ਹੋਰ ਕੋਈ ਪਾਰਟੀ ਆਜੂ, ਪੰਜ ਸਾਲ ਉਹ ਰਾਜ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਦੇਸ਼ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਏ ਨੂੰ ਅੱਜ ਸਤੱਤਰ ਸਾਲ ਹੋ ਚੁੱਕੇ ਹਨ। ਹੁਣ ਸਤੱਤਰ ਸਾਲਾਂ ਦੇ ਵਿੱਚ ਅੱਜ ਸੂਬਾ ਸਰਕਾਰ ਦੇ ਸਿਰ ਤਿੰਨ ਲੱਖ ਕਰੋੜ ਦਾ ਕਰਜ਼ਾ ਹੈ, ਜਿਹੜਾ ਕਿ ਅਸੀਂ ਅਖਬਾਰਾਂ ਵਿੱਚ ਵੀ ਪੜ੍ਹਦੇ ਹਾਂ ਜਾਂ ਖਬਰਾਂ ਵਿੱਚ ਅਸੀਂ ਸੁਣਦੇ ਆ ਰਹੇ ਹਾਂ। ਇਹ ਕੋਈ ਲੁਕੀ ਛਿਪੀ ਗੱਲ ਨਹੀਂ ਹੈ। ਹੁਣ ਸੋਚਣਾ ਇਹ ਬਣਦਾ ਹੈ ਪੰਜਾਬ ਦੇ ਨਾਗਰਿਕਾਂ ਨੂੰ ਵੀ ਇਹ ਸਰਕਾਰ ਸਰਵਾਈਵ ਕਿਵੇਂ ਕਰੇਗੀ। ਇਹਨਾਂ ਨੇ ਹੁਣ ਵੈਟ ਜਾਂ ਜੀ ਐਸ ਟੀ ਟੈਕਸ ਰਾਹੀਂ ਹੀ ਆਪਣਾ ਜੋ ਘਾਟਾ ਹੈਗਾ ਜਾਂ ਜਾਂ ਫਰੀ ਸਕੀਮਾਂ ਦੇ ਰਹੀ ਹੈ, ਉਸ ਨੂੰ ਪੂਰਾ ਕਰਨ ਦਾ ਹੀ ਇੱਕੋ ਇੱਕ ਮਕਸਦ ਇਹਨਾਂ ਦਾ ਹੈ, ਜਿਹਦੇ ਵਿੱਚ ਐਜੂਕੇਸ਼ਨ ਮਹਿੰਗੀ ਹੋ ਰਹੀ ਹੈ, ਸਿਹਤ ਸਹੂਲਤਾਂ ਵੀ ਮਹਿੰਗੀਆਂ ਹੋ ਰਹੀਆਂ ਹਨ। ਇਹ ਬਿਜਲੀ ਪਾਣੀ ਫਰੀ ਦੇ ਰਹੀ ਆ, ਹਜ਼ਾਰ ਹਜ਼ਾਰ ਰੁਪਈਆ ਵੀ ਲੇਡੀ ਨੂੰ ਦੇ ਰਹੀ ਹੈਗੀ ਆ, ਜਿਹੜਾ ਕਿ ਪੰਜਾਬ ਦੇ ਨਾਗਰਿਕਤਾਂ ਦੇ ਉੱਤੇ ਹੋ ਰਹੇ ਬੋਝ ਪੈ ਰਿਹਾ ਹੈ। ਇਹ ਕੋਈ ਠੋਸ ਹੱਲ ਨਹੀਂ ਹੈ। ਇਹਨਾਂ ਨੂੰ ਇੰਝ ਲੱਗਦਾ ਹੈਗਾ ਪੰਜ ਸਾਲ ਅਸੀਂ ਰਾਜ ਕੀਤਾ, ਉਸ ਤੋਂ ਬਾਅਦ ਹੋਰ ਕੋਈ ਪਾਰਟੀ ਆਜੂ, ਪੰਜ ਸਾਲ ਉਹ ਰਾਜ ਕਰੂਗੀ। ਇਸੇ ਤਰ੍ਹਾਂ ਹੀ ਨੁਕਸਾਨ ਲੋਕਾਂ ਦਾ ਹੋ ਰਿਹਾ। ਕੋਈ ਲੋਕਾਂ ਦੀ ਇਨਕਮ ਨਹੀਂ ਵੱਧ ਰਹੀ, ਮਹਿੰਗਾਈ ਵੱਧ ਰਹੀ ਹੈ, ਲੋਕਾਂ ਦੀ ਇਨਕਮ ਘਟ ਰਹੀ ਹੈ, ਜਿਹਦੇ ਵਿੱਚ ਇੱਕ ਅਰਾਜਕਤਾ ਫੈਲੀ ਹੋਈ ਹੈਗੀ ਆ। ਜਿਵੇਂ ਕਿ ਹੁਣ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਹਨ। ਕੋਈ ਜੋਬ ਦਾ, ਸਰਕਾਰੀ ਪ੍ਰਾਈਵੇਟ ਦਾ ਕੋਈ ਬੰਦੋਬਸਤ ਨਹੀਂ ਹੈ।
ਇਸ ਦੇ ਅਕੋਰਡਿੰਗ ਜਿਹੜੀ ਸਾਡੀ ਪਾਰਟੀ Tringle Party Of Punjab, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅਸੀਂ ਏਜੰਡੇ ਵਿੱਚ ਲਿਆਂਦਾ ਵੀ ਲੋਕਾਂ ਦੀ ਇਨਕਮ ਕਿਵੇਂ ਵੱਧ ਸਕੇ। ਅਗਰ ਲੋਕਾਂ ਦੀ ਇਨਕਮ ਵਧਣ ਦੇ ਨਾਲ ਨਾਲ ਸਾਨੂੰ ਜਿਹੜੀਆਂ ਫਰੀ ਸਕੀਮਾਂ ਦੀ ਵੀ ਲੋੜ ਨਹੀਂ ਪੈਣੀ, ਜਿਹੜਾ ਕਿ ਇੱਕ ਤਰ੍ਹਾਂ ਦਾ ਲੋਕਾਂ ਨੂੰ ਇੱਕ ਭਿਖਾਰੀ ਦੀ ਤਰ੍ਹਾਂ ਹੀ ਇਹ ਬਣਾ ਰਹੀਆਂ ਹਨ, ਜਿਹਦੇ ਵਿੱਚ ਅਸੀਂ ਮਜ਼ਦੂਰ ਤੋਂ ਲੈ ਕੇ ਪ੍ਰੋਫੈਸ਼ਨਲ ਸਕਿੱਲ ਤੱਕ ਜਿਹੜੀ ਅਸੀਂ ਇਹਨਾਂ ਦੀ ਇਨਕਮ ਦੀ ਗੱਲ ਕੀਤੀ ਹੈਗੀ ਆ, ਮਜ਼ਦੂਰ ਦੀ ਸੋਲਾਂ ਸੌ ਹੋਣੀ ਚਾਹੀਦੀ ਹੈ, ਪ੍ਰੋਫੈਸ਼ਨਲ ਦੀ ਦੋ ਲੱਖ ਚਾਲੀ ਹਜ਼ਾਰ ਮਹੀਨਾ ਹੋਣੀ ਚਾਹੀਦੀ ਹੈ। ਅਗਰ ਇੰਨੀ ਸੈਲਰੀ ਹੋ ਜਾਂਦੀ ਹੈ ਤਾਂ ਕਿਸੇ ਨੂੰ ਵੀ ਬਿਜਲੀ ਪਾਣੀ ਮੁਫਤ ਲੈਣ ਦੀ ਲੋੜ ਨਹੀਂ ਪੈਣੀ, ਨਾ ਕਿਸੇ ਨੂੰ ਹਜ਼ਾਰ ਰੁਪਇਆ ਮਹੀਨਾ ਲੈਣ ਦੀ ਲੋੜ ਪੈਣੀ ਹੈ। ਤੁਸੀਂ ਸਾਨੂੰ ਕਮੈਂਟਾਂ ਰਾਹੀਂ ਦੱਸਣਾ ਹੈਗਾ ਕਿ Tringle Party Of Punjab ਲੋਕਾਂ ਦੀ ਗੱਲ ਕਰਦੀ ਹੈ ਜਾਂ ਲੋਕਾਂ ਬਾਰੇ ਬਹੁਤ ਵਧੀਆ ਸੋਚ ਰਹੀ ਹੈ ਦੂਜੀਆਂ ਪਾਰਟੀਆਂ ਦੇ ਨਾਲੋਂ ਜਾਂ ਦੂਜੀਆਂ ਸਰਕਾਰਾਂ ਦੇ ਨਾਲੋਂ। ਤੁਸੀਂ ਸਾਡਾ YouTube channel Tringle Party Of Punjab ਅਤੇ ਸੋਹਣਾ ਪੰਜਾਬ ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਵਧੇਰੇ ਜਾਣਕਾਰੀ ਲਈ ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਫਾਲੋ ਕਰੋ। ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਵੀ ਵਧੇਰੇ ਜਾਣਕਾਰੀ ਲੈ ਸਕਦੇ ਹੋ। ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।